almari ਦੇ ਲੋਕਰ ਵਿੱਚ ਵੜੇ ਦੋ ਸੱਪ, ਬਾਲ-ਬਾਲ ਬਚੀ ਗਹਿਣੇ ਕੱਢਣ ਲੱਗੀ ਔਰਤ। ਅਕਸਰ ਹੀ ਕਿਹਾ ਜਾਂਦਾ ਹੈ ਕਿ ਸੱਪ ਇੱਕ ਅਜਿਹਾ ਜਾਨਵਰ ਹੈ ਜੋ ਕਿ ਕਿਸੇ ਵੀ ਥਾਂ ਤੇ ਲੁੱਕ ਕੇ ਬੈਠ ਸਕਦਾ ਹੈ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਰਿਸ਼ਤੇਦਾਰੀ ਵਿੱਚ ਵਿਆਹ ਤੇ ਜਾਣ ਵੇਲੇ almari ਵਿੱਚੋਂ ਆਪਣੇ ਸੋਨੇ ਦੇ ਗਹਿਣੇ ਕੱਢਣ ਲੱਗੀ ਤਾਂ ਜਿਵੇਂ ਹੀ ਉਸਨੇ almari ਦਾ ਲੋਕਰ ਖੋਲ੍ਹਿਆ ਤਾਂ ਉਸ ਵਿੱਚ ਇੱਕ ਸੱਪ ਸਿਰੀ ਚੱਕੀ ਬੈਠਾ ਸੀ ਅਤੇ ਇੱਕ ਹੋਰ ਸੱਪ ਲੋਕਰ ਦੇ ਉੱਪਰ ਲੁਕਿਆ ਬੈਠਾ ਸੀ। ਔਰਤ ਇੱਕੋਦਮ almari ਛੱਡ ਕੇ ਬਾਹਰ ਭੱਜ ਆਈ ਅਤੇ ਆਪਣੇ ਘਰ ਵਾਲੇ ਨੂੰ ਦੱਸਿਆ ਅਤੇ ਉਸਦੇ ਘਰ ਵਾਲੇ ਨੇ ਦੇਖਦੀ ਸਾਰ ਹੀ almari ਬੰਦ ਕਰ ਦਿੱਤੀ ਅਤੇ ਮੌਕੇ ਤੇ ਇੱਕ ਸੱਪ ਫੜਨ ਵਾਲਾ ਬੁਲਾਇਆ। ਸੱਪ ਫੜਨ ਵਾਲਾ ਵੀ ਦੇਖ ਕੇ ਹੈਰਾਨ ਰਹਿ ਗਿਆ ਅਤੇ ਕਹਿੰਦਾ ਕਿ ਸੱਪ ਮਾਇਆ ਤੇ ਆਉਂਦਾ ਇਹ ਤਾਂ ਸੁਣਿਆ ਸੀ, ਪਰ ਸੱਪ almari ਦੇ ਲੋਕਰ ਵਿੱਚ ਕਿਵੇਂ ਵੜ ਗਿਆ? ਤਾਂ ਔਰਤ ਨੂੰ ਯਾਦ ਆਇਆ ਕਿ ਕੁਝ ਦਿਨ ਪਹਿਲਾਂ almari ਨੂੰ ਖਾਲੀ ਕਰਕੇ ਧੁੱਪ ਲਗਵਾਈ ਗਈ ਸੀ, ਸ਼ਾਇਦ ਉਦੋਂ ਹੀ ਇਹ ਸੱਪ almari ਵਿੱਚ ਵੜ ਕੇ ਲੁਕ ਗਏ ਹੋਣ। ਸੋ ਆਖਰ ਬੰਦਾ ਕਿੱਥੋਂ ਕਿੱਥੋਂ ਤੇ ਕਿੰਨਾ ਕੁ ਧਿਆਨ ਰੱਖ ਲਊ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।